ਫਿਰੋਜ਼ਪੁਰ ਦੇ ਪਿੰਡ ਨੌਰੰਗ ਕੇ ਸਿਆਲ ਦੇ ਵਿੱਚ ਆਉਣ ਲੱਗੀਆਂ ਅਜਿਹੀਆਂ ਆਵਾਜ਼ਾਂ ਕਿ ਲੋਕ ਬਿਸਤਰੇ ਛੱਡ-ਛੱਡ ਆ ਗਏ ਗਲੀ 'ਚ। ਤਾਂ ਗਲੀ ਦੇ ਵਿੱਚ ਕੋਠੇ ਤੇ ਖੜੇ ਬੰਦਿਆਂ ਦੇ ਸੀਨ ਦੇਖ ਜਨਾਨੀਆਂ ਨੇ ਵੀ ਮੂੰਹ ਤੇ ਹੱਥ ਰੱਖ ਲਏ। ਫਿਰ ਨਿੱਕਰਾਂ ਤੇ ਲੋਅਰਾਂ ਪਾ ਕੇ ਮੁੰਡਿਆਂ ਨੇ ਗਲੀ 'ਚ ਅਜਿਹਾ ਗਾਹ ਪਾਇਆ ਕਿ ਗਲੀ 'ਚ ਖੜੇ ਬੰਦੇ ਤੀਵੀਆਂ ਆਪਣੇ ਘਰਾਂ 'ਚ ਵੜ ਕੇ ਦਰਵਾਜ਼ੇ ਲਾ ਲਏ ਤੇ ਇਹ ਸਾਰੀਆਂ ਤਸਵੀਰਾਂ ਕੈਮਰੇ 'ਚ ਕੈਦ ਹੋ ਗਈਆਂ। ਕੀ ਸੀ ਪੂਰਾ ਮਾਮਲਾ, ਉਹ ਵੀ ਦੱਸ ਦਿਆਂਗੇ। ਸਭ ਤੋਂ ਪਹਿਲਾਂ ਤਸਵੀਰਾਂ ਤੇ ਮਾਰਾਂਗੇ ਨਜ਼ਰ।
ਤਾਈ ਇੱਧਰ ਆਇਆ।
ਮਾਮਲਾ ਸਾਹਮਣੇ ਆਇਆ ਫਿਰੋਜ਼ਪੁਰ ਦੇ ਪਿੰਡ ਨਾਰੰਗ ਕੀ ਸਿਆਲ ਤੋਂ, ਜਿੱਥੇ ਪਿੰਡ ਦੇ ਲੋਕਾਂ ਵੱਲੋਂ ਪਿੰਡ 'ਚ ਰਹਿ ਰਹੇ ਗੁਰਪਾਲ ਸਿੰਘ ਨੂੰ ਜਦ ਨਜਾਇਜ਼ ਸ਼ਰਾਬ ਵੇਚਣ ਤੋਂ ਰੋਕਿਆ ਤਾਂ ਆਰੋਪੀ ਵੱਲੋਂ ਬਾਹਰੋਂ ਆਪਣੇ ਸਾਥੀ ਬੁਲਾ ਕੇ ਪਿੰਡ ਦੇ ਵਿੱਚ ਗੁੰਡਾਗਰਦੀ ਕੀਤੀ ਗਈ ਅਤੇ ਹਵਾਈ ਫਾਇਰ ਕੀਤੇ ਗਏ ਅਤੇ ਇੱਟਾਂ ਰੋੜੇ ਚਲਾਏ ਗਏ, ਜਿਸ ਦੇ ਵਿੱਚ ਸੁਖਜੀਤ ਸਿੰਘ ਅਤੇ ਉਸਦੇ ਪਰਿਵਾਰ ਦੇ ਤਿੰਨ ਜੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਸ਼ਰਾਬ ਵੇਚਣ ਦੇ ਇਲਜ਼ਾਮ ਪੀੜਤ ਪਰਿਵਾਰ ਨੇ ਲਗਾਏ ਨੇ। ਉਹਨਾਂ ਕਿਹਾ ਕਿ ਇਹ ਸ਼ਰਾਬ ਵੇਚਦੇ ਸੀ, ਜਿਸ ਦੇ ਚੱਲਦੇ ਵਿਰੋਧ ਕਰਨ ਤੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ।
ਜੀ ਨਰੰਕੇ ਸਿਆਲ ਪਿੰਡ ਹੈ ਜੀ, ਗੁਰਪ੍ਰੀਤ ਸਿੰਘ ਨਾਮ ਹੈ ਜੀ ਮੇਰਾ।
ਹਾਂਜੀ, ਗੁਰਪ੍ਰੀਤ ਸਿੰਘ, ਜਿਹੜਾ ਹਮਲਾ ਹੋਇਆ, ਗੁੰਡਾਗਰਦੀ ਹੋਈ, ਕਿਹਨਾਂ ਵੱਲੋਂ ਕੀਤੀ ਗਈ ਤੇ ਕਿਵੇਂ ਹੋਈ?
ਇਹ ਗੁਰਪਾਲ ਸਿੰਘ ਹੁਣਾਂ ਵੱਲੋਂ ਗੁੰਡਾਗਰਦੀ ਕੀਤੀ ਗਈ। ਇਹ ਸ਼ਰਾਬ ਵੇਚਦੇ ਸੀ। ਅਸੀਂ ਇਹਨੂੰ ਕਹਿੰਦੇ ਸੀ ਸਾਡੇ ਘਰ ਆ ਦੋ ਜੀ, ਤੁਸੀਂ ਸ਼ਰਾਬ ਨਾ ਇੱਥੇ ਵੇਚੋ, ਅਤੇ ਇੰਨੇ 'ਚ ਅਸੀਂ ਕਹਿ ਕੇ ਗਏ ਚਲੇ ਆ ਜੀ। ਉਦੋਂ ਬਾਅਦ ਗੁਰਪਾਲ ਨੇ ਆਪਦੇ ਭਰਾ ਨੂੰ ਬੁਲਾ ਲਿਆ ਅਤੇ ਗਾਲਾਂ ਕੱਢਣ ਲੱਗ ਪਿਆ ਜੀ। ਪ੍ਰਗਟ ਸਿੰਘ, ਇਕਬਾਲ ਅਤੇ ਅੱਪੂ ਜੀ ਇਹ ਆਏ ਆ। ਇਕਬਾਲ ਕੋਲੇ ਪਿਸਟਲ ਸੀ, ਉੱਪਰ ਫਾਇਰ ਕਰਨ ਲੱਗ ਪਿਆ ਭਾਈ, ਅਤੇ ਗੁ ਪ੍ਰਗਟ ਹੋਣੇ ਇੱਟਾਂ ਮਾਰਨ ਲੱਗ ਪਈ। ਉਹ ਇੱਟ ਮੇਰੇ ਵਿੱਚ ਸਿਰ ਦੇ ਵਿੱਚ ਲੱਗੀ ਆ। ਉਦੋਂ ਬਾਅਦ ਇਹ ਚੁੱਪ ਕਰਕੇ ਸ਼ਾਂਤ ਕਰਕੇ ਬਹਿ ਗਏ ਜੀ। ਅਸੀਂ ਇਹ ਲੈ ਗਏ ਮੈਨੂੰ ਮੇਰੇ ਭਰਾ ਹੋਣੀ ਹੋਸਪਿਟਲ ਹੀ। ਉਦੋਂ ਬਾਅਦ ਇਹਨੇ ਗੋਪੀ ਨੇ ਆਪਦੇ ਸਾਲੇ ਬੁਲਾਏ ਆ ਜੀ। ਆਪਦੇ ਸਾਲਿਆਂ ਨੂੰ ਬੁਲਾ ਕੇ ਸਾਡੇ ਘਰੇ ਹਵਾਈ ਫਾਇਰ ਕੀਤੇ, ਜਿਹਦੇ ਵਿੱਚ ਘਰਾਂ 'ਚ ਸਾਡੇ ਮਾਰੇ, ਸੁਖਜੀਤ ਸਿੰਘ ਮੇਰਾ ਭਰਾ ਉਹਦੇ ਸਿਰ 'ਚ ਲੱਗੇ ਆ ਜੀ। ਠੀਕ ਹੈ ਜੀ। ਉਦੋਂ ਬਾਅਦ ਮੇਰੀ ਦਾਦੀ ਰਾਹ 'ਚ ਉਹਨਾਂ ਨੂੰ ਪੁੱਛਣ ਲੱਗੇ ਕੀ ਗੱਲ ਆ ਜੀ। ਵੀਰਪਾਲ ਨੇ ਅਤੇ ਗੁਰਪਾਲ ਸਿੰਘ ਨੇ ਉਹਨਾਂ ਨੂੰ ਸੱਟ ਕੇ ਕੁੱਟਿਆ ਉੱਤੋਂ ਫਿਰ, ਅਤੇ ਉਹਦੇ ਭਰਾ ਗੋਪੀ ਦੇ ਸਾਲੇ ਆ ਜੀ ਜਿਹੜੇ ਸੁੱਖਾ ਤੇ ਰਾਜੂ, ਇਹਨਾਂ ਨੇ ਫਾਇਰ ਕੀਤੇ ਆ ਜੀ ਸਾਡੇ ਘਰੇ।
ਕਿੰਨੀ ਕੁ ਗੁੰਡਾਗਰਦੀ ਕੀਤੀ?
ਬੜੀ ਗੁੰਡਾਗਰਦੀ ਕੀਤੀ ਜੀ, ਸਾਡੇ ਘਰੇ ਤੱਕ ਵੜ ਗਏ ਆ ਜੀ।
ਸ਼ਰੇਆਮ ਗੁੰਡਾਗਰਦੀ ਹੋਈ।
ਹਾਂਜੀ, ਸ਼ਰੇਆਮ ਗੁੰਡਾਗਰਦੀ ਕੀਤੀ ਹੈ ਜੀ।
ਕੈਮਰੇ ਦੀ ਵੀਡੀਓ
ਹਾਂਜੀ, ਕੈਮਰਿਆਂ ਦੀ ਵੀਡੀਓ ਹੈਗੀ ਹੈ ਜੀ ਤੇ ਦਾਦੀ ਦੇ ਸੱਟ ਬਹੁਤ ਜ਼ਿਆਦਾ ਲੱਗੀ ਹੈ ਜੀ।
ਇੱਟਾਂ ਰੋਡ ਵਿੱਚ ਲਾ ਹੁਣ ਇਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੇ।
ਹਾਂਜੀ, ਇੱਟਾਂ ਰੋੜੇ ਚਲਾਏ ਆ ਜੀ। ਹਾਂਜੀ, ਖੋਲ ਵੀ ਮਿਲੇ ਆ ਜੀ, ਫਾਇਰ ਕੀਤੇ ਉਹ ਸਾਡੇ ਘਰੇ ਸਾਹਮਣੇ ਹੀ।
ਸਿੱਧੀਆਂ ਗੋਲੀਆਂ ਮਾਰੀਆਂ?
ਹਾਂਜੀ, ਸਿੱਧੀਆਂ ਮਾਰੀਆਂ ਜੀ। ਇਹ ਤੇ ਸਾਡੇ ਘਰੇ ਕੋਈ ਵੀ ਨਹੀਂ ਸੀਗਾ ਜੀ, ਬਿਲਕੁਲ ਗੁਆਂਢੀ ਹੈ ਜੀ, ਸਾਡੇ ਘਰ ਦੇ ਦੋ ਘਰ ਆ ਜੀ, ਨਾਲ ਗ- ਦਾਰੂ ਵੇਚਦੇ ਆ ਜੀ।
ਗੁਆਂਢੀ ਨੇ ਬਿਲਕੁਲ ਇਹ ਗੁਆਂਢੀ। ਨਸ਼ਾ ਸ਼ਰਾਬ ਵੇਚਣ ਤੋਂ ਰੋਕਿਆ ਤੇ ਇਹਨਾਂ ਨੇ ਤੇ ਇਹਨਾਂ ਨੇ ਕੁੱਟਮਾਰ ਕਰ ਹੁਣ ਮਾ ਅਹ ਕਾਰਵਾਈ ਇਹਨਾਂ ਤੇ ਫੜੇ ਜਾਣੇ ਚਾਹੀਦੇ
ਹਾਂਜੀ, ਸ਼ਰਾਬ ਵੇਚਣ ਤੋਂ ਰੋਕਿਆ ਜੀ, ਇਹਨਾਂ ਕੁੱਟਮਾਰ ਕੀਤੀ ਹੈ। ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ ਜੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਪਿਸਟਲ ਬਰਾਮਦ ਹੋਣੇ ਚਾਹੀਦੇ, ਪਿਸਟਲ ਲੈ ਕੇ ਆਏ ਆ ਜੀ।
ਸਖਤ।
ਸੁੱਖਾ ਨਹੀਂ, ਹਾਲੇ ਨਹੀਂ ਫੜੇ ਜੀ।
ਅਜੇ ਤੱਕ ਪੁਲਿਸ ਨੇ ਫੜੇ ਨਹੀਂ?
ਮੈਂ ਹਰਜਿੰਦਰ ਸਿੰਘ, ਸਾਬਕਾ ਸਰਪੰਚ ਨਰੰਗ ਸਿਆਲ ਤੋਂ।
ਹਾਂਜੀ।
ਹਾਂਜੀ।
ਤੇ ਜਿਹੜਾ ਹਮਲਾ ਹੋਇਆ ਕਿਹਨਾਂ ਵੱਲੋਂ ਹੋਇਆ ਤੇ ਕ- ਤੁਹਾਡੇ ਘਰ ਦੇ ਵਿੱਚ ਕਿੰਨਾ ਕੁ ਗੁੰਡਾਗਰਦੀ ਕੀਤੀ ਜਾਂਦੀ?
ਉਹ ਜੀ ਜਿਹੜੇ ਸਾਡੇ ਇੱਧਰ ਨਾਲ ਗੁਆਂਢ ਦਾਰੂ ਦੋਵੇਂ ਜੀ ਬਹੁਤ ਵੇਚਦੇ। ਸਾਡੀ ਗਲੀ 'ਚ ਹਰ ਵੇਲੇ ਲੰਘਣ ਨੂੰ ਰਸਤਾ ਨਹੀਂ ਹੁੰਦਾ, ਬਹੁਤ ਰੱਛ ਹੁੰਦਾ। ਅਤੇ ਮੁੰਡਿਆਂ ਨੇ ਤਾਂ ਅਸੀਂ ਤਾਂ ਚਲੋ ਨਹੀਂ, ਮੁੰਡਿਆਂ ਨੇ ਬੋਲਿਆ ਉਹਨੂੰ ਵੀ ਤੁਸੀਂ ਦਾਰੂ ਬੰਦ ਕਰ ਦਿਓ ਗਾਹਕਾਂ ਨੂੰ ਆਪਣਾ ਤੋਂ। ਉਹਦੀ ਘਰ ਵਾਲੀ ਜਿਹੜੀ ਵੀਰਪਾਲ ਕੌਰ ਬਹੁਤ ਗਾਲੀ ਗਲੋਚ ਕਰਦੀ ਰਹੀ ਦੋ ਦਿਨ ਵੀ ਇਹ ਤਾਂ ਅਸੀਂ ਤਾਂ ਵੇਚਾਂਗੇ ਵੇਚਾਂਗੇ, ਅਸੀਂ ਸਾਡੀ ਦਾਰੂ ਕੋਈ ਨਹੀਂ ਬੰਦ ਕਰਾ ਸਕਦਾ।
ਕੀ ਨਜਾਇਜ਼ ਵੇਚਦੇ ਨੇ ਸਾਰੇ?
ਨਜਾਇਜ਼ ਦਾ ਨਜਾਇਜ਼ ਦਾਰੂ ਵੀ, ਹੋਰ ਵੀ ਕਈ ਤਰ੍ਹਾਂ ਦਾ ਕੋਈ ਸਮਾਨ ਵੇਚਦਾ, ਕਈ ਤਰ੍ਹਾਂ ਦੇ ਬੰਦੇ ਆਉਂਦੇ ਨੇ, ਤਕਰੀਬਨ ਸਾਰਾ ਦਿਨ ਹੀ ਆਈ ਜਾਂਦੇ।
ਨਸ਼ਾ ਨਸ਼ਾ ਵੇਚਦੇ।
ਹਾਂਜੀ।
ਠੀਕ। ਇਹਨਾਂ ਰੋਕਿਆ ਤੇ ਇਹਨਾਂ ਨੇ ਤੁਹਾਡੇ ਤੇ ਹਮਲਾ ਕਰਤਾ?
ਇਹਨਾਂ ਰੋਕਿਆ ਅਤੇ ਉਹ ਉਸ ਤੋਂ ਬਾਅਦ ਸਾਰਾ ਦਿਨ ਉਹਨਾਂ ਵੀ ਇਹਨਾਂ ਤਕਰੀਬਨ ਆਪਦਾ ਉਹ ਇਕੱਠੇ ਹੋ ਕੇ ਨਾ ਉੱਤੋਂ ਕੋਠੇ ਤੋਂ ਇਹਨਾਂ ਦੇ ਹਮਲਾ ਕਰਤਾ ਭਤੀਜਾ ਮੇਰਿਆਂ 'ਤੇ, ਜਿਨ੍ਹਾਂ ਦੇ ਇਹਨਾਂ ਦੇ ਉੱਤੋਂ ਕੋਠੇ ਇੱਟਾਂ ਰੋੜੇ ਚਲਾਏ, ਜਦੋਂ ਸੱਟਾਂ ਲੱਗ ਗਈਆਂ ਫਿਰ ਉਹ ਉਹ ਤਾਂ ਫਿਰ ਗੋਲੀਆਂ ਫਾਇਰ ਵੀ ਕੀਤੇ।
ਇੱਟਾਂ ਰੋੜੇ ਗੋਲੀਆਂ ਵੀ ਚਲਾਈਆਂ ਗਈਆਂ? ਹੂੰ।
ਬਾਅਦ ਦੇ ਵਿੱਚ ਇਹਦੇ ਜਦੋਂ ਗੁਰਪ੍ਰੀਤ ਦੇ ਸੱਟ ਲੱਗ ਗਈ, ਇਹਨੂੰ ਸਾਰੇ ਹਸਪੀਟਲ ਲੈ ਕੇ ਗਏ, ਚਲੇ ਅਸੀਂ ਕੋਈ ਨਹੀਂ ਘਰੇ ਹੈਗੇ। ਮਗਰੋਂ ਇਹਨੇ ਵੀਰਪਾਲ ਨੇ ਆਪਦੇ ਭਰਾਵਾਂ ਨੂੰ ਸੱਦਿਆ ਅਤੇ ਉਹ ਉਹ ਅਸਲਾ ਲੈ ਕੇ ਆਏ ਨਾਲ ਮੈਂ ਅਲਟੋ ਕਾਰ 'ਤੇ, ਅਤੇ ਕਾਫੀ ਨਾਲ ਉਹਨਾਂ ਦੇ ਹੋਰ ਵੀ ਬੰਦੇ ਹੈਗੇ ਸੀਗੇ ਜਿਨ੍ਹਾਂ ਕੋਲ ਤੇਜ਼ ਹਥਿਆਰ ਸੀਗੇ, ਪਿਸਤੌਲ ਸੀਗੇ। ਉਸੇ ਤਰ੍ਹਾਂ ਕੈਮਰੇ ਫੁਟੇਜ ਦੇ ਵਿੱਚ ਹਾਂ, ਪੂਰੀ ਤਰ੍ਹਾਂ ਲੈਸ ਹੋ ਕੇ ਮੇਰੇ ਭਰਾ ਦੇ ਘਰ 'ਤੇ ਪਹਿਲਾਂ ਛੋਟੇ 'ਤੇ ਹਮਲਾ ਕੀਤਾ, ਭਤੀਜਾ ਮੇਰਾ ਸੀਗਾ, ਉਹਦੇ ਨਾਲ ਕੁੱਟਮਾਰ ਕੀਤੀ, ਉਹਨੂੰ ਉਹਨੂੰ ਫਾਇਰ ਮਾਰਿਆ ਇੱਕ ਨੇ ਸਿੱਧਾ, ਇੱਕ ਜਣੇ ਨੇ ਇੱਟ ਮਾਰੀ ਉਹਦੇ ਨਾਲ, ਜਿਹਦੇ ਨਾਲ ਉਹਦਾ ਸਿਰ ਪਾੜ ਗਿਆ।
ਲੈਸ ਹੋ ਕੇ ਆਏ ਪੂਰੀ ਤਰ੍ਹਾਂ।
ਉਸ ਤੋਂ ਬਾਅਦ ਲੋਕਾਂ ਨੇ ਰੌਲਾ ਪਾਇਆ, ਮੇਰੇ ਘਰ ਦੇ ਵਿੱਚੋਂ ਦੀ ਫਾਇਰ ਕਰਦੇ ਹੋਏ ਇੱਧਰ ਨੂੰ ਇੱਕ ਹੀ ਗਲੀ ਦੇ ਵਿੱਚ ਦੋ ਗੇਟ ਲੱਗਦੇ ਨੇ ਮੇਰੇ ਮੇਰੇ ਵੱਡੇ ਗੇਟ ਤੋਂ ਦੂਜੀ ਗਲੀ ਥਾਣੀ ਭੱਜ ਗਏ।
ਹੂੰ। ਹੁਣ ਪੁਲਿਸ ਵੱਲੋਂ ਕੋਈ ਇਹਨਾਂ ਨੇ ਫੜੇ ਨਹੀਂ ਗਏ ਅਜੇ ਤੱਕ ਦੋਸ਼ੀ?
ਪੁਲਿਸ ਵੱਲੋਂ ਕੋਈ ਨਹੀਂ ਫੜੇ। ਉਹ ਵੀ ਅਸੀਂ ਬੜਾ ਜ਼ੋਰ ਦੇ ਕੇ ਪਿੰਡ ਦਾ ਘਰ ਭਰਤੀ, ਸਾਰੇ ਪਿੰਡ ਨੇ ਬਹੁਤ ਇਸ ਗੱਲ ਦਾ ਵਿਰੋਧ ਕੀਤਾ ਵੀ ਜਿਹੜਾ ਤੇ ਇਹਨਾਂ ਪਾਸਿਓਂ ਬੰਦੇ ਲਿਆ ਕੇ ਇੰਨੀ ਦਹਿਸ਼ਤ ਮਚਾਈ ਆ, ਮੇਰੇ ਘਰ ਵੀ ਫਾਇਰਿੰਗ ਕੀਤੀ ਸਾਰੀ।
ਹੂੰ।
ਅਤੇ ਜਿਹੜਾ ਇਹਨਾਂ ਨੇ ਪਿੰਡ ਦੇ ਸਾਰਾ ਨਗਰ ਗਿਆ ਫਿਰ ਜਾ ਕੇ।
ਤੁਹਾਡੇ ਕੋਲ ਵੀਡੀਓ ਵੀ ਦਿੱਤੀ ਆ, ਪ੍ਰੂਫ ਵੀ ਦਿੱਤੇ, ਤਾਂ ਵੀ ਨਹੀਂ ਕੀਤਾ ਗਿਆ ਕੋਈ ਮਾਮਲਾ ਦਰਜ?
ਮਾਮਲਾ ਬੜੇ ਦਿਨਾਂ ਬਾਅਦ ਕੱਲ੍ਹ ਕੀਤਾ ਦਰਜ।
ਦਬਾ ਦਬਾਉਣ ਦੀ ਕੋਸ਼ਿਸ਼ ਕੀਤੀ ਗਈ
ਹਾਂਜੀ, ਇਹ ਰਫ ਇਹ ਕੋਸ਼ਿਸ਼ ਸੀਗੀ ਰਫ ਰਫਾ ਦਫਾ ਕਰਨ ਦੀ।
ਕੀ ਤੁਸੀਂ ਸਬੂਤ ਵੀ ਦਿੱਤੇ ਸਾਰੇ?
ਹਾਂ ਹਾਂ, ਉਹ ਜਿਹੜਾ ਉਹ ਅੱਗੋਂ ਸਾਨੂੰ ਸੁਣਾ ਦੱਸਦੇ ਵੀ ਉਹਨਾਂ ਦੀ ਸ਼ਾਰਫ ਆ ਗਈ ਹੈ ਅਤੇ ਉਹਨਾਂ ਦੀ ਸ਼ਾਰਫ ਆਈ ਹੈ।
ਅੱਛਾ, ਉਲਟਾ ਉਹਨਾਂ ਦੀ ਸ਼ਹਿ ਉਹਨਾਂ ਦੀ ਮਤਲਬ ਸ਼ਹਿ ਦਿੰਦੇ ਨੇ।
ਹਾਂ ਉਹ ਹਾਂ ਹਾਂ ਵੀ ਉਹਨਾਂ ਦੀ ਸ਼ਾਰਫ ਆ ਗਈ ਆ, ਤੁਹਾਡੇ 'ਤੇ ਕੋਈ ਨਹੀਂ ਸੱਟਾਂ ਇੰਨੀਆਂ ਆਈਆਂ।
ਹੂੰ।
ਉਹਨਾਂ ਦੀ ਸ਼ਾਰਫ ਆ। ਅਤੇ ਸਾਨੂੰ ਡਰ ਸੀਗਾ ਵੀ ਸਾਡੇ 'ਤੇ ਨਾ ਕਿਤੇ ਪਰਚਾ ਦਰਜ ਕਰ ਦੇਣ।
ਹੁਣ ਕਿ
ਅਸੀਂ ਫਿਰ ਪਿੰਡੋਂ ਬੰਦੇ ਵੀ ਲੈ ਕੇ ਗਏ ਆ ਕਾਫੀ, ਸਾਰਾ ਨਗਰ ਜਨ ਸੌ ਬੰਦਾ ਉੱਥੇ ਕੱਲ੍ਹ ਥਾਣੇ ਗਿਆ। ਥਾਣੇ ਜਾ ਕੇ ਫਿਰ ਫਿਰ ਉਹਨਾਂ ਨੇ ਪਰਚਾ ਦਰਜ ਕੀਤਾ ਜਿਹਦੇ ਨਾਲ। ਹਾਂਜੀ ਹਾਂਜੀ, ਫ ਫਰਾਰ ਨੇ ਸਾਰੇ।
ਹੁਣ ਦੋਸ਼ੀ ਜਿਹੜੇ ਫੜੇ ਜਾਣੇ ਚਾਹੀਦੇ ਨੇ।
ਨਜਾਇਜ਼ ਅਸਲਾ, ਹਰ ਵੇਲੇ ਸਾਨੂੰ ਖਤਰਾ ਰਹਿੰਦਾ ਉਹਦੇ ਵਿੱਚ। ਉਦੋਂ ਵੇਖੋ ਆਣ ਕੇ ਮ- ਜੇ ਮਾਤਾ ਸਾਡੀ ਬਾਹਰ ਨਿਕਲੀ, ਪਹਿਲਾਂ ਲੜਾਈ ਉਹ ਨਿਕਲੀ ਆ ਅਤੇ ਉਹ ਉਹਨਾਂ ਨੂੰ ਬ- ਵੀਰਪਾਲ ਅਤੇ ਗੋ ਉਹਨੇ ਘਰ ਵਾਲੇ ਗੋ ਗੋਪੀ ਨੇ, ਉਹਨਾਂ ਨੇ ਉਹਨਾਂ ਨੇ ਸੱਟਾਂ ਸੁੱਟਾਂ ਲਾ ਦਿੱਤੀਆਂ ਉਹਦੇ, ਹਾਂ ਵੀ ਲੱਤ 'ਤੇ ਜਿਹੜਾ ਪੱਟ ਦਾ ਹੱਡੀ ਟੁੱਟ ਗਈ ਉਹਨਾਂ ਦੀ।
ਲੱਤਾਂ ਤੋੜਤੀਆਂ, ਲੱਤਾਂ ਤੋੜਤੀਆਂ।
ਪੁਲਿਸ ਵੱਲੋਂ ਜਦ ਕੋਈ ਕਾਰਵਾਈ ਨਹੀਂ ਕੀਤੀ ਤਾਂ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਥਾਣੇ ਦੇ ਬਾਹਰ ਧਰਨੇ ਦਾ ਐਲਾਨ ਕਰ ਦਿੱਤਾ। ਤਾਂ ਉਸ ਤੋਂ ਬਾਅਦ ਪੁਲਿਸ ਨੇ ਫਜ਼ੀਹਤ ਹੁੰਦੀ ਦੇਖ ਆਨਨ ਫਾਨਨ ਦੇ ਵਿੱਚ ਪੰਜ ਲੋਕਾਂ ਦੇ ਖਿਲਾਫ ਅਸਲਾ ਐਕਟ ਅਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ, ਜਦਕਿ ਇਸ ਬਾਬਤ ਹਾਲੇ ਤੱਕ ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਹੋ ਸਕੀ।
ਇਹਨਾਂ ਦਾ ਆਂਢ ਗੁਆਂਢ ਆ, ਆਪਸ ਵਿੱਚ ਇੱਟਾਂ ਰੋੜੇ ਚੱਲੇ ਆ। ਉਹਨਾਂ ਨੇ ਲਿਖਾਇਆ, ਫਾਇਰ ਵੀ ਕੀਤੇ ਆ। ਅਸੀਂ ਤਸਦੀਕ ਕਰ ਰਹੇ ਹਾਂ ਤੇ ਬਹੁਤ ਜਲਦੀ ਅਸੀਂ ਇਹਨਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਤਾਂ ਵੀ ਕੋਈ ਰੰਜਿਸ਼ ਸੀ ਸਰ ਇਹਨਾਂ ਨਾਲ?
ਕੋਈ ਇਹਨਾਂ ਦੇ ਬਸ ਗਲੀ ਵਿੱਚੋਂ, ਰਸਤੇ ਵਿੱਚੋਂ ਅੱਗੇ ਮੋਟਰਸਾਈਕਲ ਰੋਕਦੇ ਆ, ਇਹ ਇਹੋ ਨਿੱਕੀ ਨਿੱਕੀਆਂ ਗੱਲਾਂ ਤੋਂ ਇਹਨਾਂ ਦਾ ਲੜਾਈ ਝਗੜਾ ਸੀ।
ਪਹਿਲਾਂ ਵੀ ਲੜਾਈ ਝਗੜਾ ਰਹਿੰਦਾ?
ਨਹੀਂ, ਪਹਿਲਾਂ ਨਹੀਂ ਕੋਈ ਜਸਟ ਉਸ ਦਿਨ ਹੀ ਹੋਇਆ।
ਹੁਣ ਕੁੱਟ ਮਾਰ ਹੋਈ?
ਹਾਂਜੀ ਹਾਂਜੀ, ਦੋਵਾਂ ਧਿਰਾਂ ਦੇ ਹਾਂ ਮਾਮਲਾ ਦਰਜ ਕਰ ਲਿਆ ਗਿਆ।
ਠੀਕ ਹੈ, ਮਾਮਲਾ ਕਿੰਨੇ ਕਿੰਨੇ ਬੰਦੇ ਸਰ ਤੱਕ?
ਸੱਤ ਬੰਦੇ ਦੇ ਖਿਲਾਫ ਮਾਮਲਾ ਦਰਜ ਕੀਤਾ।
ਅੱਛਾ, ਹੁਣ ਜਲਦੀ ਫੜਿਆ?
ਹਾਂਜੀ, ਬਹੁਤ ਜਲਦੀ ਗ੍ਰਿਫਤਾਰ ਕਰ ਲਾਂਗੇ ਇਹਨੂੰ, ਬਹੁਤ ਜਲਦੀ।
ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨਸ਼ਾ ਰੋਕਣ ਲਈ ਤਰ੍ਹਾਂ-ਤਰ੍ਹਾਂ ਦੇ ਹੀਲੇ ਅਪਣਾ ਰਹੀ ਹੈ, ਉੱਥੇ ਹੀ ਨਜਾਇਜ਼ ਸ਼ਰਾਬ ਵੇਚਣ ਵਾਲਿਆਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਜੇਕਰ ਉਹਨਾਂ ਨੂੰ ਕੋਈ ਸ਼ਰਾਬ ਵੇਚਣ ਤੋਂ ਰੋਕਦਾ ਤਾਂ ਉਹ ਸ਼ਰੇਆਮ ਗੁੰਡਾਗਰਦੀ ਕਰਦੇ ਨੇ ਤੇ ਫਾਇਰਿੰਗ ਵੀ ਕਰਦੇ ਨੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।